ਅਸੀਂ ਤੇ ਫਸ ਗਏ ਆਂ, ਤੁਸੀਂ ਨਾ ਫਸਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ lovepreet ਤੇ ਤੁਸੀਂ ਦੇਖ ਰਹੇ ਹੋ lovepreet Thiara YouTube channel. ਅੱਜ ਆਪਾਂ ਆਏ ਆਪਣੇ ਨਾਨਕੇ ਤੇ ਇੱਥੇ ਮਾਮੇ ਦੇ ਮੁੰਡੇ ਨੇ ਬੀਜੀ ਮੱਕੀ ਤੇ ਪਿਆ ਵਕਤ ਨੂੰ, ਤੇ ਇਹ ਡੇ ਨੇ ਹੁਣ ਅਚਾਰ ਬਣਾਉਣ। ਅੱਜ ਵਿਖਾਉਂਦੇ ਤੁਹਾਨੂੰ ਅਚਾਰ ਪਾਉਣ ਵਾਲੀ ਮਸ਼ੀਨ, ਅਚਾਰ ਪਾਉਂਦੇ ਕਿਵੇਂ ਨੇ। ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਟਰੈਕਟਰ ਚੱਲ ਰਿਹਾ। ਬੜਾ ਕੁੱਤਾ ਕੰਮ ਹੈ ਬਾਬੇ, ਵੇਖਿਆ। ਹਾਂਜੀ, ਤੇ ਲੱਗੇ ਜੇ ਹੁਣ ਅਚਾਰ ਪਾਉਣ ਤੇ ਤੁਸੀਂ ਦੇਖ ਸਕਦੇ ਹੋ ਸੋਨਾਲੀਕਾ ਤੇ ਇੱਧਰ ਇਹ ਨੋਵੋ ਇਹ ਮਹਿੰਦਰਾ ਦਾ 655 DI। ਮੱਕੀ ਦਾ ਅਚਾਰ ਕੁਤਰ ਕੁਤਰ ਵਿੱਚ ਪਾਈ ਜਾ ਰਹੇ ਨੇ। ਆਪਾਂ ਆਏ ਆ ਇੱਧਰ ਨੂੰ, ਤੁਹਾਨੂੰ ਅੱਗੇ ਹੋ ਕੇ ਵਿਖਾਉਂਦੇ ਆ। ਪਿੱਛੇ ਬਕਟ ਲੋਡ ਕੀਤੀ ਹੋਈ ਉਹਨਾਂ ਨੇ, ਉਹ ਤੁਸੀਂ ਦੇਖ ਸਕਦੇ ਹੋ। ਫੁੱਲ ਟਰੈਕ 90 RX ਲੱਗਾ ਹੋਇਆ ਸਿਕੰਦਰ। ਇਹ ਦੇ ਚਾਰ ਮੱਕੀ ਥੋੜੀ ਨਰਮ ਹੈ, ਚਾਰ ਦੇ ਵਿੱਚ ਪਾਈ ਜਾ ਰਹੇ ਨੇ। ਅੱਧਾ ਪਿੱਛੇ ਲੋਡ ਕੀਤਾ ਹੋਇਆ ਇਹਨਾਂ ਨੇ। ਹਾਂਜੀ ਮਹਾਰਾਜ, ਕਿੱਦਾਂ ਆਉਂਦੇ ਨਜ਼ਾਰੇ ਫਿਰ?
ਵਧੀਆ, ਵਧੀਆ ਜੀ, ਠੀਕ ਹੈ।
ਕਿੱਦਾਂ ਰਿਹਾ ਤੁਹਾਡਾ ਐਕਸਪੀਰੀਅੰਸ ਮੱਕੀ ਦੇ ਵਿੱਚ?
ਠੀਕ ਰਿਹਾ।
ਠੀਕ ਹੀ ਏ, ਲੱਗਦਾ ਤੇ ਨਹੀਂ ਤੁਹਾਡੀ ਖੁਸ਼ੀ ਵੇਖ ਕੇ ਨਾ। ਆ ਵੀ ਕੰਮ ਕੁੱਤਾ ਹੀ ਪੂਰਾ ਵੇਖਿਆ ਜੇ।
ਅਸੀਂ ਤੇ ਫਸ ਗਏ ਆਂ, ਤੁਸੀਂ ਨਾ ਫਸਿਓ।
ਇਹ ਮਾਮਾ ਜੀ ਦਾ ਬੇਟਾ, ਇਹਨੇ ਲਾਈ ਸੀ ਮੱਕੀ ਤੇ ਹੱਥ ਜੋੜਨ ਦੇ ਨੇ ਵੀ ਲੈ ਜਾਓ ਵੱਢ ਕੇ ਇਹਨੂੰ ਹੁਣ। ਆਹ ਫੋਰਮੈਨ ਸਾਹਿਬ ਨੇ, ਇਹ ਮਸ਼ੀਨ ਇਹਨਾਂ ਦੇ ਥੱਲੇ ਚੱਲਦੀ ਪਈ ਏ। ਇਹ ਹੋਰ ਚੱਲਣ ਦੇ ਨੇ ਵੱਖਰੇ ਹੀ। ਤੇ ਠੀਕ ਹੈ, ਵਧੀਆ ਆ, ਬਟ ਥੋੜ੍ਹੀ ਮਸ਼ੀਨ ਦੀ ਰਿਪੇਅਰ ਹੋਣ ਵਾਲੀ ਹੈ, ਜਿਹਦੇ ਕਰਕੇ ਸਫਾਈ ਥੋੜ੍ਹੀ ਘੱਟ ਆਉਂਦੀ। ਵੈਸੇ ਵਧੀਆ ਕੱਟ ਰਹੇ ਆ। ਵੈਸੇ ਜਿੰਨਾ ਕੁ ਵੇਖਿਆ ਉਹਦੇ ਹਿਸਾਬ ਨਾਲ ਤੇ ਇਹ ਵੇ ਕਿ ਚੱਲਦੀ ਹੋਈ ਸੋਹਣੀ ਲੱਗਦੀ ਏ। ਇੱਕ ਵਾਰੀ ਬਲੋਕ ਹੋ ਜੇ ਤੇ ਹਜੇ ਪਿੱਛੇ ਕੁ 2 ਮਿੰਟ ਪਹਿਲਾਂ ਬਲੋਕ ਹੋਈ ਸੀ, ਵਿਚਾਰੇ ਡੰਡੇ ਮਾਰ ਮਾਰ ਥੱਕ ਗਏ ਵਿੱਚ। ਢੋਲ ਦੂਰੋਂ ਵੱਜਦਾ ਚੰਗਾ ਲੱਗਦਾ। ਤੇ ਤੁਸੀਂ ਦੇਖ ਸਕਦੇ ਹੋ ਅਚਾਰ ਕੁਤਰ ਕੁਤਰ ਵਿੱਚ ਪਾਈ ਜਾਂਦੇ ਨੇ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ, ਅੱਗੋਂ ਦੀ ਵੀਡੀਓ ਬਣਾ ਕੇ ਦਿਖਾਉਂਦੇ ਆ। ਚਲੋ ਬਣੇ ਰਹੋ ਨਾਲ। ਇਹ ਮਸ਼ੀਨ ਆਵਾਜ਼ ਬਹੁਤ ਕਰਦੀ ਪਈ ਤੇ ਬੜੇ ਚਿਰ ਦੇ ਚੈੱਕ ਕਰਦੇ ਨੇ। ਇਹ ਹੁਣ ਦੇਖੋ ਕੀ ਦੇਖਦੇ ਕੀ ਨਿਕਲਦਾ। ਕਾਫੀ ਟਾਈਮ ਤੋਂ ਡਈ ਕਰਨ ਖਰਾਬੀ। ਇਹ ਅੰਕਲ ਡੇ ਸਮਝਾਉਣ ਇਹਨਾਂ ਨੂੰ ਵਾਰੋ ਵਾਰ, ਨਾਲ ਨਾਲ ਪੂਰਾ ਖਿਆਲ ਰੱਖਦੇ ਨੇ ਅੰਕਲ ਲਾਗੇ ਲਾਗੇ।
ਇਹ ਅੰਕਲ ਦੀ ਜ਼ਿੰਮੇਵਾਰੀ ਪੂਰੀ ਮਸ਼ੀਨ ਦੇ ਉੱਤੇ, ਇਹਨਾਂ ਨੇ ਖਿਆਲ ਰੱਖਣਾ ਲਾਗੇ। ਹਾਂਜੀ, ਤੇ ਵੇਖੋ ਲੱਗੇ ਹੋਏ ਨੇ। ਠੀਕ ਹੈ, ਵਧੀਆ ਕੰਮ ਆ, ਕਰਨਾ ਚਾਹੀਦਾ ਵਿਹਲੇ ਰਹਿਣ ਨਾਲੋਂ। ਤੇ ਚਾਰ ਚੁਫੇਰੇ ਵੱਢਣ ਦੇ ਨੇ ਘੇਰਾ ਪਾ ਕੇ। ਤੇ ਵਧੀਆ, ਠੀਕ ਹੈ, ਬਹੁਤ ਸੋਹਣਾ ਕੰਮ ਆ। ਬਾਕੀ ਤੁਸੀਂ ਵੀ ਆਪਣਾ ਆਪਣਾ ਸ਼ੇਅਰ ਕਰਿਓ ਜੇ ਕਿਸੇ ਨੇ ਕੰਮ ਕੀਤਾ ਹੋਇਆ। ਤੁਸੀਂ ਵੇਖ ਸਕਦੇ ਹੋ। ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ, ਮਿਲਦੇ ਹਾਂ ਜੀ ਅਗਲੇ ਵਲੋਗ ਵਿੱਚ।